ਸਤਿ ਸ਼੍ਰੀ ਅਕਾਲ ਜੀ। ਮੈਂ ਪੱਤਰਕਾਰ ਬੂਟਾ ਸਿੰਘ ਬੁਲਾਰਾ ਪਹੁੰਚੇ ਹਾਂ ਜੀ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਗਿੱਲ ਵਿਖੇ, ਜਿੱਥੇ ਅੱਜ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਮਨਾਉਂਦਿਆਂ ਸ਼ਿਵਾਲਾ ਮੰਦਿਰ ਸੁਧਾਰ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਵਿੱਚ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਕਾਫੀ ਸੰਗਤਾਂ ਨੇ ਲਾਹਾ ਪ੍ਰਾਪਤ ਕੀਤਾ। ਪੇਸ਼ ਹੈ ਇੱਕ ਰਿਪੋਰਟ।
ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭੰਗ ਪਿਆਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭੰਗ ਪਿਆਰਿਆਂ ਨੇ।
ਢੋਲੀਆ ਵੇ ਢੋਲੀਆ, ਢੋਲ ਵਜਾ ਢੋਲੀਆ।
ਢਲੀਆਂ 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 ਭੋਲੇ ਦੀ ਆਈ ਬਰਾਤ ਢਲੀਆਂ ਢੋਲ ਵਜਾ, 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 ਢਲੀਆਂ ਵੇ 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 ਢਲੀਆਂ ਢੋਲ ਵਜਾ, ਭੋਲੇ ਦੀ ਆਈ ਬਰਾਤ ਢਲੀਆਂ ਢੋਲ ਵਜਾ, ਭੋਲੇ ਦੀ ਆਈ ਬਰਾਤ ਢਲੀਆਂ ਢੋਲ ਵਜਾ, ਭੋਲੇ ਦੀ ਆਈ ਬਰਾਤ ਢਲੀਆਂ ਢੋਲ ਵਜਾ। ਭਾਗਾਂ ਵਾਲਾ ਦਿਨ ਆਇਆ, ਭਾਗਾਂ ਵਾਲਾ ਦਿਨ ਆਇਆ, ਭਾਗਾਂ ਵਾਲਾ ਦਿਨ ਆਇਆ, ਭਾਗਾਂ ਵਾਲਾ ਦਿਨ ਆਇਆ, ਭੋਲਾ ਗੋਰਾ ਨੂੰ ਵਿਆਹਣ ਆਇਆ, ਭੋਲਾ ਗੋਰਾ ਨੂੰ ਵਿਆਹਣ ਆਇਆ, ਭੋਲਾ ਗੋਰਾ ਨੂੰ ਵਿਆਹਣ।
ਅੰਦਰ।
ਉਹ ਗੌਰਾ ਮਈਆ ਦੀ ਮਰਜ਼ੀ।
ਨਾਮ ਦਾ ਅੰਮ੍ਰਿਤ ਰਸ ਪੀਵਾਂ, ਤੇਰਾ ਚਰਨਾਂ ਵਿੱਚ ਮੈਂ ਜੀਵਾਂ। ਤੇਰੇ ਚਰਨਾਂ ਦਾ ਅੰਮ੍ਰਿਤ ਪੀਵਾਂ, ਤੇਰੇ ਚਰਨਾਂ ਵਿੱਚ ਹੀ ਪਿਆਰ ਕਰਾਂ। ਨਾਮ ਦਾ ਅੰਮ੍ਰਿਤ ਰਸ ਪੀਵਾਂ, ਤੇਰੇ ਚਰਨਾਂ ਵਿੱਚ ਮੈਂ ਜੀਵਾਂ। ਕਰ ਵਾਲੇ ਦਾ ਤੇਰੀ ਰਜ਼ਾ ਵਿੱਚ ਲਾਲ ਹੈ ਵਾਲੇ ਦਾ, ਮੈਂ ਤੇਰੀ ਰਜ਼ਾ ਵਿੱਚ ਜੀਵੀ। ਗੁਣ ਗਾਉਂਦਾ ਰਹੂੰ ਹਰ ਦਮ ਤੇਰੇ, ਗਾਉਂਦਾ ਰਹੂੰ ਹਰ ਦਮ ਤੇਰਾ, ਜੇ ਚੱਲਦੀ ਮੇਰੀ ਜ਼ੁਬਾਨ ਰਹੇ। ਸ਼ੰਕਰ ਡਮਰੂ ਵਾਲੇ, ਚਰਨਾਂ ਵਿੱਚ ਮੇਰਾ ਧਿਆਨ ਰਹੇ। ਸ਼ੰਕਰ ਡਮਰੂ ਵਾਲੇ, ਤੇਰੇ ਚਰਨਾਂ ਵਿੱਚ ਮੇਰਾ ਧਿਆਨ ਰਹੇ। ਭੋਲੇਨਾਥ ਕੈਲਾਸ਼ਪਤੀ, ਤੇਰੇ ਚਰਨਾਂ ਵਿੱਚ ਮੇਰਾ ਧਿਆਨ ਰਹੇ। ਮੇਰੇ ਰੋਮ ਰੋਮ ਮੇਰੇ ਸਾਹਾਂ ਵਿੱਚ, ਰੋਮ ਰੋਮ ਮੇਰੇ ਸਾਹਾਂ ਵਿੱਚ ਬਸ ਤੇਰਾ ਹੀ ਗੁਣਗਾਨ ਰਹੇ। ਸ਼ੰਕਰ ਡਮਰੂ ਵਾਲੇ, ਤੇਰੇ ਚਰਨਾਂ ਵਿੱਚ ਮੇਰਾ ਧਿਆਨ ਰਹੇ। ਭੋਲੇਨਾਥ ਕੈਲਾਸ਼ਪਤੀ, ਤੇਰੇ ਚਰਨਾਂ ਵਿੱਚ ਮੇਰਾ ਧਿਆਨ ਰਹੇ। ਸ਼ੰਕਰ ਡਮਰੂ ਵਾਲੇ, ਤੇਰੇ ਚਰਨਾਂ ਵਿੱਚ ਮੇਰਾ ਧਿਆਨ ਰਹੇ। ਭੋਲੇਨਾਥ ਕੈਲਾਸ਼ਪਤੀ, ਤੇਰੇ ਚਰਨਾਂ ਵਿੱਚ ਮੇਰਾ ਧਿਆਨ ਰਹੇ। ਸ਼ਿਵ ਸ਼ੰਕਰ ਡਮਰੂ ਵਾਲੇ, ਤੇਰੇ ਚਰਨਾਂ ਵਿੱਚ ਮੇਰਾ ਧਿਆਨ ਰਹੇ। ਭੋਲੇਨਾਥ ਕੈਲਾਸ਼ਪਤੀ, ਤੇਰੇ ਚਰਨਾਂ ਵਿੱਚ ਮੇਰਾ ਧਿਆਨ।
ਜੋ ਧਿਆਵੇ ਫਲ ਪਾਵੇ, ਦੁਖ ਬਿਨਸੇ ਮਨ ਕਾ। ਸੁਆਮੀ ਦੁਖ ਬਿਨਸੇ ਮਨ ਕਾ। ਸੁਖ ਸੰਪਤੀ ਘਰ ਆਵੇ, ਸੁਖ ਸੰਪਤ ਘਰ ਆਵੇ, ਕਾਸ਼ਟ ਮਿਟੇ ਤਨ ਕਾ। ਓਮ ਜੈ ਜਗਦੀਸ਼ ਹਰੇ। ਮਾਤ ਪਿਤਾ ਤੁਮ ਮੇਰੇ, ਸ਼ਰਨ ਗਹੂੰ ਮੈਂ ਕਿਸ ਕੀ। ਸੁਆਮੀ ਸ਼ਰਨ ਗਹੂੰ ਮੈਂ ਕਿਸ ਕੀ। ਤੁਮ ਬਿਨ ਔਰ ਨਾ ਦੂਜਾ, ਪ੍ਰਭੂ ਬਿਨ ਔਰ ਨਾ ਦੂਜਾ, ਆਸ ਕਰੂੰ ਮੈਂ ਜਿਸ ਕੀ। ਓਮ ਜੈ ਜਗਦੀਸ਼ ਹਰੇ। ਤੁਮ ਪੂਰਨ ਪਰਮਾਤਮਾ, ਤੁਮ ਅੰਤਰਜਾਮੀ। ਸੁਆਮੀ ਤੁਮ ਅੰਤਰਜਾਮੀ। ਪਾਰ ਬ੍ਰਹਮ ਪਰਮੇਸ਼ਰ, ਪਾਰ ਬ੍ਰਹਮ ਪਰਮੇਸ਼ਰ, ਤੁਮ ਸਭ ਕੇ ਸੁਆਮੀ।
ਓਮ ਜੈ ਜਗਦੀਸ਼ ਹਰੇ। ਤੁਮ ਕਰੁਣਾ ਕੇ ਸਾਗਰ, ਤੁਮ ਪਾਲਨ ਕਰਤਾ, ਸੁਆਮੀ ਤੁਮ ਪਾਲਨ ਕਰਤਾ। ਮੈਂ ਮੂਰਖ ਖਲ ਕਾਮੀ, ਮੈਂ ਸੇਵਕ ਤੁਮ ਸੁਆਮੀ, ਕਿਰਪਾ ਕਰੋ ਵਰਦਾਨ। ਓਮ ਜੈ ਜਗਦੀਸ਼ ਹਰੇ। ਤੁਮ ਕੋ ਏਕ ਅਗੋਚਰ, ਸਭ ਕੇ ਪ੍ਰਾਨਪਤੀ, ਸੁਆਮੀ ਸਭ ਕੇ ਪ੍ਰਾਨਪਤੀ। ਕਿਸ ਵਿਧ ਮਿਲੂੰ ਦਇਆਮੈ, ਕਿਸ ਵਿਧ ਮਿਲੂੰ ਦਇਆਮੈ, ਤੁਮ ਕੋ ਮੈਂ ਕੁਮਤੀ। ਓਮ ਜੈ ਜਗਦੀਸ਼ ਹਰੇ। ਦੀਨ ਬੰਧੂ ਦੁਖ ਹਰਤਾ, ਤੁਮ ਠਾਕੁਰ ਮੇਰੇ, ਸੁਆਮੀ ਤੁਮ ਰਕਸ਼ਕ ਮੇਰੇ। ਆਪਣੇ ਹਾਥ ਉਠਾਓ, ਆਪਣੇ ਹਾਥ ਉਠਾਓ, ਦੁਆਰ ਖੜਾ ਮੈਂ ਤੇਰੇ। ਓਮ ਜੈ ਜਗਦੀਸ਼ ਹਰੇ।
ਵਿਸ਼ੈ ਵਿਕਾਰ ਮਿਟਾਓ, ਪਾਪ ਹਰੋ ਦੇਵਾ, ਸੁਆਮੀ ਕਸ਼ਟ ਹਰੋ ਦੇਵਾ। ਸ਼ਰਧਾ ਭਗਤੀ ਬੜਾਓ, ਸ਼ਰਧਾ ਪ੍ਰੇਮ ਬੜਾਓ, ਸੰਤਨ ਕੀ ਸੇਵਾ। ਓਮ ਜੈ ਜਗਦੀਸ਼ ਹਰੇ। ਤਨ ਮਨ ਧਨ ਸਭ ਕੁਛ ਹੈ ਤੇਰਾ, ਸੁਆਮੀ ਸਭ ਕੁਛ ਹੈ ਤੇਰਾ। ਮੇਰਾ ਤੁਝਕੋ ਅਰਪਣ, ਮੇਰਾ ਤੁਝਕੋ ਅਰਪਣ, ਕਿਆ ਲਾਗੇ ਮੇਰਾ। ਓਮ ਜੈ ਜਗਦੀਸ਼ ਹਰੇ, ਜੈ ਜਗਦੀਸ਼ ਹਰੇ, ਸੁਆਮੀ ਜੈ ਜਗਦੀਸ਼ ਹਰੇ। ਸ਼ਰਨ ਜਨੋ ਕੇ ਅੰਕਟ, ਦਾਸ ਜਨੋ ਕੇ ਸੰਕਟ, ਪਲ ਮੇ ਦੂਰ ਕਰੇ। ਓਮ ਜੈ ਜਗਦੀਸ਼ ਹਰੇ।
सियावर रामचंद्र जी की जय, उमापत महादेव की जय, पवन सुत हनुमान की जय। बोलिए रमापत रामचंद्र जी की जय, बोलिए गौरी शंकर भगवान की जय, बोलिए शिव शंकर महादेव की जय, बोलिए श्री नीलकंठ महादेव की जय, बोलिए श्री काशी विश्वेश्वर विश्वनाथ भगवान की जय, बोलिए श्री रामेश्वर महादेव की जय, बोलिए श्री वृंदावन बांके बिहारी लाल की जय, बोलिए श्री राधा कृष्ण जुगल जोड़ी सरकार की जय, बोलिए श्री गोपाल जी महाराज की जय, बोलिए लक्ष्मी नारायण भगवान की जय, बोलिए सत्यनारायण भगवान की जय, बोलिए जयकारा शेरावाली दा, बोल सांचे दरबार की जय। ਸੱਚਿਆਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ ਹੋ।
ਪਿੰਡ ਗਿੱਲ, ਜਿੱਥੇ ਆਪਣਾ ਮੰਦਿਰ ਸੁਧਾਰ ਕਮੇਟੀ ਸ਼ਿਵਾਲਿਆ ਮੰਦਿਰ, ਇਹ ਅੱਜ 3 ਤਰੀਕ ਨੂੰ ਸ਼ੋਭਾ ਯਾਤਰਾ ਸ਼ਿਵ ਜੀ ਮਹਾਰਾਜ ਦੀ ਕੱਢੀ ਗਈ। ਇਸ ਦੇ ਵਿੱਚ ਪਿੰਡ ਦੇ ਲੋਕਾਂ ਨੇ ਬਹੁਤ ਹੀ ਸਹਿਯੋਗ ਦਿੱਤਾ। ਸਾਰੇ ਪਿੰਡ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ। ਆਉਣ ਵਾਲੇ ਜਿਹੜੇ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਕਿੰਨਵੀਂ ਸ਼ੋਭਾ ਯਾਤਰਾ ਕੱਢੀ ਗਈ ਜੀ?
10ਵੀਂ ਸ਼ੋਭਾ ਯਾਤਰਾ ਜੋ ਕੱਢੀ।
ਇਹ ਗਿੱਲ ਪਿੰਡ ਦੀ?
ਗਿੱਲ ਪਿੰਡ।
ਠੀਕ ਹੈ ਜੀ। ਸਹਿਯੋਗ ਪੂਰਾ ਦਿੱਤਾ ਜੀ ਗਿੱਲ ਪਿੰਡ ਨੇ?
ਪੂਰਾ ਸਹਿਯੋਗ, ਪੂਰੇ ਪਿੰਡ ਦਾ ਸਹਿਯੋਗ ਸੀ, ਕਿਸੇ ਪਾਸੇ ਕੋਈ ਕਮੀ ਨਹੀਂ ਛੱਡੀ ਪਿੰਡ ਵਾਲਿਆਂ ਨੇ।
ਕੀ ਕਹਿਣਾ ਚਾਹੋਗੇ ਜੀ ਭਗਵਾਨ ਸ਼ਿਵ ਬਾਰੇ ਜੀ?
ਸ਼ਿਵ ਜੀ ਮਹਾਰਾਜ ਦਾ ਤਾਂ ਅੰਤ ਹੀ ਕੋਈ ਨਹੀਂ ਹੈ, ਉਹਨਾਂ ਬਾਰੇ ਕੀ ਕਹਿ ਸਕਦਾ, ਉਹ ਤਾਂ ਭਗਵਾਨ ਨੇ।
ਹਾਂਜੀ।
ਇਹਨਾਂ ਨੇ ਪੂਰੀ ਸ੍ਰਿਸ਼ਟੀ ਰਚੀ ਹੋਈ ਹੈ।